ਪੰਛੀਆਂ ਨੇ ਕੀਤਾ ਬੰਦਿਆਂ ਵਾਲਾ ਕੰਮ, ਵਿਅਕਤੀ ਨੇ ਮੌਕੇ ਤੇ ਬਣਾ ਲਈ ਵੀਡੀਓ। ਅਕਸਰ ਹੀ ਜਦੋਂ ਕੋਈ ਲੋੜਵੰਦ ਦੀ ਮਦਦ ਕਰਦਾ ਏ ਤਾਂ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜੋ ਕਿ ਬਿਨਾਂ ਲੋੜ ਤੋਂ ਵੀ ਮਦਦ ਲੈਣ ਲਈ ਪਹੁੰਚ ਜਾਂਦੇ ਨੇ। ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਪੰਛੀ ਦਿਖਾਈ ਦੇ ਰਹੇ ਨੇ। ਦਰਅਸਲ ਇੱਕ ਵਿਅਕਤੀ ਨੇ ਜਦੋਂ ਇੱਕ ਜ਼ਖਮੀ ਪੰਛੀ ਨੂੰ ਦੇਖਿਆ ਤਾਂ ਉਹ ਉਸ ਨੂੰ ਖਾਣ ਲਈ ਚੋਗਾ ਪਾਉਣ ਲੱਗਾ ਅਤੇ ਜਦੋਂ ਉਹ ਵਿਅਕਤੀ ਜ਼ਖਮੀ ਪੰਛੀ ਨੂੰ ਚੋਗਾ ਪਾ ਰਿਹਾ ਸੀ ਤਾਂ ਉਸ ਨੂੰ ਚੋਗਾ ਪਾਉਂਦਾ ਦੇਖ ਉੱਥੇ ਹੋਰ ਪੰਛੀ ਵੀ ਆ ਕੇ ਜ਼ਖਮੀ ਪੰਛੀ ਵਾਂਗ ਹੀ ਆਪਣੇ ਖੰਭ ਖਿਲਾਰ ਕੇ ਬੈਠ ਗਏ ਤਾਂ ਕਿ ਚੋਗਾ ਪਾਉਣ ਵਾਲਾ ਵਿਅਕਤੀ ਉਹਨਾਂ ਨੂੰ ਵੀ ਜ਼ਖਮੀ ਸਮਝ ਕੇ ਚੋਗਾ ਪਾ ਦੇਵੇ। ਇਹ ਦੇਖ ਉਸ ਵਿਅਕਤੀ ਨੇ ਮੌਕੇ ਤੇ ਇਹਨਾਂ ਪੰਛੀਆਂ ਦੀ ਵੀਡੀਓ ਬਣਾ ਲਈ। ਸੋ ਕੀ ਹੁਣ ਇਹ ਕਿਹਾ ਜਾਵੇ ਕਿ ਇਨਸਾਨਾਂ ਨੂੰ ਦੇਖ ਪੰਛੀ ਵੀ ਇਨਸਾਨਾਂ ਵਾਲੀਆਂ ਹਰਕਤਾਂ ਕਰਨ ਲੱਗ ਗਏ ਨੇ? ਅੱਗੇ ਤਾਂ ਕਿਹਾ ਜਾਂਦਾ ਸੀ ਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਏ, ਪਰ ਕੀ ਹੁਣ ਇਹ ਕਿਹਾ ਜਾਵੇ ਵੀ ਇਨਸਾਨਾਂ ਨੂੰ ਦੇਖ ਪੰਛੀ ਵੀ ਪੁੱਠੇ ਕੰਮ ਸਿੱਖਦੇ ਨੇ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।